ਸਭ ਤੋਂ ਪਹਿਲਾਂ ਕਿ ਸਿਉਣ ਵਾਲੀ ਕੰਨੀ ਨੂੰ ਸੱਜੇ ਹੱਥ 'ਚ ਫੜਨਾ, ਦੂਜੀ ਪੱਟੀ ਨੂੰ ਦੇਖੋ, ਆਹ ਪੱਟੀ ਸੱਜੇ ਹੱਥ 'ਚ ਫੜੀ ਆ ਸਿਉਣ ਵਾਲੀ, ਦੂਜੀ ਪੱਟੀ ਖੱਬੇ ਹੱਥ 'ਚ ਫੜ ਲੈਣੀ ਆ। ਬਰਾਬਰ ਤੋਂ ਬਰਾਬਰ ਤੋਂ ਫੜ ਕੇ ਇੱਕ ਵਾਰੀ ਕੀ ਆ ਪੱਗ ਨੂੰ ਖਿੱਚ ਲੈਣਾ। ਜੇ ਉਹਦਾ ਹੱਥ ਬਰਾਬਰ ਆ ਠੀਕ ਆ, ਜੇ ਨਹੀਂ ਬਰਾਬਰ ਤੇ ਹੱਥ ਕੀ ਕਰਨੇ? ਬਰਾਬਰ ਕਰ ਲੈਣੇ। ਬਰਾਬਰ ਕਰਕੇ ਪਹਿਲਾਂ ਖੱਬੀ ਸਾਈਡ ਤੋਂ ਪੱਲੇ ਨੂੰ ਅੰਦਰ ਸੁੱਟਿਆ, ਫਿਰ ਸੱਜੀ ਸਾਈਡ ਤੋਂ। ਹੁਣ ਆਹ ਕੰਨੀ ਨੂੰ ਆਪਾਂ ਕਿਵੇਂ ਫੜਨਾ ਹੈ? ਆ ਜਿਹੜੇ ਪੱਲੇ ਆਪਣੇ ਅੰਦਰ ਫੋਲਡ ਕਰਦੇ ਆ, ਕੰਨੀ ਤੱਕ ਪਹੁੰਚਣਾ ਆਪਾਂ। ਦੇਖੋ, ਇਹ ਹੱਥ ਪਿੱਛੇ ਨੂੰ ਕਰਨੇ ਆ, ਇਸ ਤਰੀਕੇ ਨਾਲ ਅੰਦਰ ਸੁੱਟ ਦੇਣਾ। ਪਹਿਲਾਂ ਤਾਂ ਹੱਥ ਐ ਪਿੱਛੇ ਖਿਸਕਾਉਣੇ ਆ ਆਪਾਂ ਪੱਗ ਦੇ ਨਾਲ ਨਾਲ, ਫਿਰ ਕਿਆ ਪੱਲਿਆਂ ਨੂੰ ਅੰਦਰ ਸੁੱਟੀ ਜਾਣਾ। ਤੇ ਇਸ ਪੂਰੇ ਪ੍ਰੋਸੀਜਰ 'ਚ ਆਪਣੀ ਕੀ ਆ ਪੂਣੀ ਨੂੰ ਖਿੱਚ ਹੋਣੀ ਚਾਹੀਦੀ ਆ। ਜੇ ਆਪਣੀ ਪੂਣੀ ਮਾਸਾ ਵੀ ਢਿੱਲੀ ਹੋਈ, ਆਪਣਾ ਪੱਲਾ ਵਿੱਚੋਂ ਪੂਣੀ ਖੁੱਲ ਜੂਗੀ। ਠੀਕ ਆ? ਇਸ ਕਰਕੇ ਪੂਣੀ ਖਿੱਚ ਪਾ ਕੇ ਰੱਖਣੀ ਆ ਤੇ ਇਸ ਤਰੀਕੇ ਨਾਲ ਪੱਲਿਆਂ ਨੂੰ ਅੰਦਰ ਮੋੜੀ ਜਾਣਾ। ਲੱਗ ਗਈ ਸਮਝ ਇੱਥੋਂ ਤੱਕ? ਹੁਣ ਇੱਕ ਵਾਰੀ ਕਿਆ ਪੱਗ ਨੂੰ ਖਿੱਚ ਲੈਣਾ, ਖਿੱਚ ਕੇ ਇਹਨੂੰ ਸੱਜੇ ਹੱਥ ਫੜ ਕੇ ਆਹ ਥਾਂ ਤੇ ਰੱਖ ਲਓ ਤੇ ਪੂਰਾ ਇੱਕ ਮੀਟਰ ਮਿਲ ਲਓ, ਐ ਪੂਰਾ ਇੱਕ ਮੀਟਰ ਬਣ ਜਾਂਦਾ ਹੈ। ਇੱਕ ਮੀਟਰ ਤੋਂ ਆਪਾਂ ਖੱਬੀ ਹੱਥ ਨਾਲ ਖੱਬਾ ਪੱਲਾ ਚੱਕਣਾ ਹੈ ਐਵੇਂ। ਖੱਬਾ ਪੱਲਾ ਚੱਕ ਕੇ ਦੂਜੀ ਸਾਈਡ ਵਾਲੇ ਕੱਪੜੇ ਨੂੰ ਥੱਲੇ ਨੱਪਣਾ ਐਵੇਂ ਤੇ ਉਹਦੇ ਉੱਪਰ ਹੀ ਐ ਪੱਲੇ ਨੂੰ ਰੱਖ ਲੈਣਾ। ਆਹ ਥਾਂ ਤੇ ਆ ਗਈ ਆਪਣਾ ਮੋਟਾ ਪੱਲਾ ਹੋ ਗਿਆ, ਕੀ ਆ ਪਤਲਾ ਪੱਲਾ। ਬਸ ਜਿੱਥੋਂ ਆਪਾਂ ਪੱਲਾ ਬਣਾਇਆ ਏ, ਸੱਜੇ ਹੱਥ ਨਾਲ ਜਾ ਕੇ ਉੱਥੋਂ ਫੜ ਲੈਣਾ, ਫਿਰ ਖੱਬੇ ਹੱਥ ਨਾਲ ਆ ਕੇ ਆਪਣਾ ਪਤਲਾ ਪੱਲਾ ਚੱਕਣਾ ਐਵੇਂ। ਤੇ ਪੱਲਾ ਬਿਲਕੁਲ ਕੈੜਾ ਹੋਣਾ ਚਾਹੀਦਾ ਏ, ਵਿੱਚ ਕੋਈ ਐਕਸਟਰਾ ਕੱਪੜਾ ਨਾ, ਬਿਲਕੁਲ ਸਿੰਗਲ ਹੈ ਪੱਲਾ। ਉਸ ਤੋਂ ਬਾਅਦ ਕੀ ਕੱਪੜੇ ਥੱਲੇ ਨੱਪਿਆ, ਉਹਦੇ ਉੱਪਰ ਐ ਰੱਖ ਲਿਆ, ਫਿਰ ਇਹਨੂੰ ਐ ਰੱਖਿਆ, ਐ ਚੱਕਿਆ। ਇਹ ਪੂਣੀ ਕਿਹੜੀ ਪੂਣੀ ਆਪਣੀ? ਇਹ ਕਿਹੜੀ ਪੱਗ 'ਚ ਯੂਜ਼ ਹੁੰਦੀ ਆ? ਪੇਚਾਂ ਵਾਲੀ ਪੱਗ 'ਚ, ਪਟਿਆਲਾ ਸ਼ਾਹੀ ਪੱਗ ਜਾਂ ਜਿਹੜੀ ਪੇਚਾਂ ਵਾਲੀ ਪੱਗ ਆਪਣੀ ਸਿੰਗਲ ਪੇਚ।